ਸਤਿ ਸ੍ਰੀ ਅਕਾਲ ਜੀ ਸਾਰੇ ਹੀ ਭੈਣਾਂ ਭਰਾਵਾਂ ਨੂੰ। ਤੋ ਮੈਂ ਆਪ ਜੀ ਦਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਵੀ ਆਪਾਂ ਉਪਰਾਲਾ ਕੀਤਾ ਹੋਇਆ ਵਿਧਵਾ ਭੈਣਾਂ, ਵਿਧਵਾ ਮਾਵਾਂ ਅਤੇ ਉਹਨਾਂ ਦੇ ਬੱਚਿਆਂ ਲਈ ਘਰ ਦੇ ਰਾਸ਼ਨ ਦਾ ਉਪਰਾਲਾ। ਤੋ ਬਹੁਤ ਹੀ ਵਧੀਆ ਪਰਮਾਤਮਾ ਦੀ ਕਿਰਪਾ ਨਾਲ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ, ਗੁਰੂ ਕੀ ਗੋਲਕ ਤੇ ਗਰੀਬ ਦਾ ਮੂੰਹ ਤਹਿਤ ਉਹਨਾਂ ਨੂੰ ਆਪਾਂ ਤੁਹਾਡੇ ਸਾਰੇ ਹੀ ਭੈਣਾਂ ਭਰਾਵਾਂ ਦੇ ਸਦਕਾ, ਭੈਣਾਂ ਭਰਾਵਾਂ ਦੇ ਉਪਰਾਲੇ ਦੇ ਨਾਲ ਲੋੜਵੰਦ ਭੈਣਾਂ ਨੂੰ ਜਿਹੜਾ ਰਾਸ਼ਨ ਪਹੁੰਚਾ ਰਹੇ ਹਾਂ, ਘਰ ਦਾ ਸੌਦਾ ਦੇ ਰਹੇ ਹਾਂ। ਤੋ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਭੈਣਾਂ ਦਾ, ਭਰਾਵਾਂ ਦਾ, NRI ਵੀਰਾਂ ਦਾ, ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ, ਕਦਮ ਨਾਲ ਕਦਮ ਮਿਲਾ ਕੇ ਅਤੇ ਇਸ ਜਿਹੜੀ ਆਪਾਂ ਸੰਸਥਾ ਸ਼ੁਰੂ ਕੀਤੀ ਹੋਈ ਆ help club 1313, ਤੋ ਇਹਦੇ ਵਿੱਚ ਤੁਸੀਂ ਬਹੁਤ ਵੱਡਾ ਤੁਹਾਡਾ ਸਾਥ ਆ, ਤੁਹਾਡਾ ਬਹੁਤ ਵੱਡਾ ਭੈਣ ਭਰਾਵੋ ਰੋਲ ਆ, ਕਿਉਂਕਿ ਇਹ ਸਿਸਟਮ ਜਿਹੜਾ ਇਹ ਸਾਰਾ ਕੁਛ ਜਿਹੜੀ ਸੰਸਥਾ ਚੱਲ ਰਹੀ ਆ ਆਪਣੀ, ਤੋ ਆਪ ਜੀ ਦੇ ਹੀ ਇੱਕ ਸਹਿਯੋਗ ਦੇ ਨਾਲ ਜਿਹੜੀ ਇਹ ਸੰਸਥਾ ਚੱਲ ਰਹੀ ਆ। ਤਾਂ ਆਪਾਂ ਨੂੰ ਹੁਣ ਹਰ ਰੋਜ਼ ਹੀ ਭੈਣਾਂ ਭਰਾਵਾਂ ਦੇ ਫੋਨ ਆ ਰਹੇ ਨੇ। ਮੇਰੇ ਦੂਸਰੇ ਫੋਨ 'ਤੇ ਇੱਕ ਵੀਰ ਦਾ ਫੋਨ ਆ ਰਿਹਾ, ਆਹ ਦੇਖੋ ਤੁਸੀਂ, ਇਹ ਫੋਨ ਆ ਰਿਹਾ ਕਿ ਇਹ ਇੱਕ ਭੈਣ ਆ ਕੋਈ ਸ਼ਾਹਕੋਟ, ਅਤੇ ਉਹ ਲੱਤਾਂ ਤੋਂ ਅਪਾਹਜ ਆ, ਉਹਦੇ ਕੋਲ ਚੱਲਿਆ ਨਹੀਂ ਜਾਂਦਾ। ਅਤੇ ਕੱਲ੍ਹ ਨਹੀਂ ਸੋਰੀ ਪਰਸੋਂ ਮੈਨੂੰ ਫੋਨ ਆਇਆ ਸੀਗਾ ਧਰਮਕੋਟ, ਕੁਝ ਮੇਰੇ ਖਿਆਲ ਲਈ ਵੀ ਜਿਹੜੀ ਉਹ ਫੋਟੋ ਪਾਈ ਸੀਗੀ ਉਹ ਬੱਸ ਸਟੈਂਡ ਧਰਮਕੋਟ ਤੋਂ ਕੁਝ ਵੀਰਾਂ ਵੱਲੋਂ, ਮੈਨੂੰ ਲੱਗਦਾ ਜਿਵੇਂ ਟੈਕਸੀ ਡਰਾਈਵਰ ਜਾਂ ਬੱਸ ਸਟੈਂਡ ਦੇ ਉੱਤੇ ਉਹਨਾਂ ਵੱਲੋਂ ਉਸ ਭੈਣ ਨੂੰ ਮਸ਼ੀਨ ਦਿੱਤੀ ਗਈ ਸੀ। ਚਲੋ ਮੈਂ ਵਿੱਚ ਗੱਲ ਸ਼ੁਰੂ ਕਰ ਲਈ ਅਤੇ ਇਸ ਵੀਰ ਦਾ ਮੈਨੂੰ ਫੋਨ ਆਇਆ ਸੀਗਾ, ਜਦੋਂ ਉਹਨਾਂ ਦੇ ਨਾਲ ਕੋਈ ਗੱਲ ਹੋਈ ਹੋਣੀ, ਉਹ ਉੱਥੇ ਹੋਣੇ ਆ, ਅਤੇ ਇਹਨਾਂ ਨੇ ਕਿਹਾ ਸੀ ਆਪਾਂ ਉਹਨੂੰ ਘਰ ਦਾ ਸਮਾਨ, ਘਰ ਦਾ ਰਾਸ਼ਨ ਲੈ ਕੇ ਦੇਣਾ, ਉਹ ਭੈਣ ਲੱਤਾਂ ਤੋਂ ਨਹੀਂ ਤੁਰ ਸਕਦੀ ਗੀ। ਤੋ ਦੋਸਤੋ, ਇਸ ਤਰੀਕੇ ਨਾਲ ਹੀ ਆਪਣੇ ਨਾਲ ਜਿਹੜੇ ਪਰਿਵਾਰ ਆ ਉਹ ਜੁੜ ਰਹੇ ਨੇ। ਅਤੇ ਮੈਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ, ਹੋਰ ਕਿਤੇ ਬੇਕਾਰ ਪੈਸੇ ਖਰਚਣ ਤੋਂ ਬਗੈਰ, ਕੋਈ ਵੱਡੇ ਜਨਮ ਦਿਨ ਮਨਾਉਣ ਤੋਂ ਬਗੈਰ, ਜਾਂ ਕੋਈ ਹੋਰ ਜਿੱਥੇ ਸਾਨੂੰ ਲੱਗਦਾ ਕਿ ਯਾਰ ਇਹ ਫਾਲਤੂ ਆ, ਉੱਥੋਂ ਵੀ ਤੁਸੀਂ ਜਿੰਨਾ ਵੀ ਹੋ ਸਕਿਆ ਉਹ ਥੋੜ੍ਹਾ ਥੋੜ੍ਹਾ ਬੱਚਤ ਕਰੋ ਅਤੇ ਦਸਵੰਧ ਜ਼ਰੂਰ ਕੱਢਿਆ ਕਰੋ। ਜਿੰਨਾ ਵੀ ਵੱਧ ਤੋਂ ਵੱਧ ਦਸਵੰਧ ਕੱਢ ਸਕਦੇ ਹੋ, ਓਨਾ ਹੀ ਪਰਮਾਤਮਾ ਆਪ ਜੀ ਨੂੰ ਵੱਧ ਦੇਊਗਾ। ਇਹ ਪ੍ਰੈਕਟੀਕਲ ਕਰਕੇ ਦੇਖ ਲਿਓ ਜੋ। ਤੋ ਦਾਨ ਦਿੱਤਾ ਜਿਹੜਾ, ਉਹ ਦਾਨ ਸਾਨੂੰ 10 ਗੁਣਾ ਵਾਪਸ ਮਿਲਦਾ। ਤੋ ਜਿਹੜਾ ਦਾਨ ਦਿੰਦੇ ਨਾ ਆਪਾਂ, ਉਹ ਪਰਮਾਤਮਾ ਦੇ ਕਹਿੰਦੇ ਲਈ ਵੀ ਡਬਲ ਹੋ ਕੇ ਅਤੇ ਸਾਨੂੰ ਵਾਪਸ ਮਿਲਦਾ। ਪਰ ਹੈ ਤਾਂ ਇਹ ਸਾਰਾ ਕੁਛ ਉਸੇ ਪਰਮਾਤਮਾ ਦਾ, ਉਸੇ ਵਾਹਿਗੁਰੂ ਦਾ ਹੀ ਹੈ, ਬੰਦੇ ਦਾ ਤਾਂ ਕੁਛ ਨਹੀਂ ਹੈਗਾ। ਅਤੇ ਅਸੀਂ ਕੋਸ਼ਿਸ਼ ਕਰੀਏ ਭੈਣ ਭਰਾ ਸਾਰੇ ਕਿ ਜਿੰਨਾ ਵੱਧ ਤੋਂ ਵੱਧ ਜਿਹੜਾ ਦਾਨ ਆ, ਦਸਵੰਧ ਆ, ਗੁਰੂ ਕੀ ਗੋਲਕ ਅਤੇ ਗਰੀਬ ਦਾ ਮੂੰਹ, ਉਹ ਤਹਿਤ ਅਸੀਂ ਦਸਵੰਧ ਕੱਢਿਆ ਕਰੀਏ। ਅਤੇ ਦੂਸਰੀ ਬੇਨਤੀ ਮੈਂ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਦਾਨੀ ਸੱਜਣਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਸਾਡੇ ਇਸ ਕਲੱਬ ਹੈਲਪ ਕਲੱਬ 1313 ਦੇ ਨਾਲ ਜ਼ਰੂਰ ਜੁੜੋ, ਇਸ ਸੰਸਥਾ ਦੇ ਨਾਲ ਜੁੜੋ। ਆਪਾਂ ਵੱਧ ਤੋਂ ਵੱਧ ਜਿਹੜੀ ਵਿਧਵਾ ਭੈਣਾਂ, ਵਿਧਵਾ ਮਾਵਾਂ, ਜਿਹੜੇ ਬੱਚਿਆਂ ਨੂੰ ਮਾਂ ਪਿਓ ਜਿਨ੍ਹਾਂ ਦੇ ਸਿਰ 'ਤੇ ਨਹੀਂ, ਘਰਾਂ ਵਿੱਚ 100 ਲੋੜਾਂ ਹੁੰਦੀਆਂ, ਉਹਨਾਂ ਦੀ ਆਪਾਂ ਜ਼ਰੂਰਤ ਪੂਰੀ ਕਰ ਸਕੀਏ। ਤਾਂ ਤੁਸੀਂ ਸਾਨੂੰ ਹੈਲਪ ਕਲੱਬ 1313 ਦਾ ਨੰਬਰ ਹੈਗਾ ਜੀ 98154 82077, 9815482077। ਇਹਦੇ ਉੱਤੇ ਸਾਨੂੰ ਤੁਸੀਂ ਕਾਲ ਕਰ ਸਕਦੇ ਆ, ਇਹਦੇ ਉੱਤੇ ਸਾਨੂੰ ਤੁਸੀਂ ਮੈਸੇਜ ਟਾਈਪ ਕਰਕੇ, ਆਪਣਾ ਨਾਮ ਟਾਈਪ ਕਰਕੇ ਭੇਜ ਸਕਦੇ ਆ। ਅਸੀਂ ਜਿੰਨੀ ਵੀ ਸਾਡੀ ਜੋ ਵੀ ਅਸੀਂ ਇਕੱਠਾ ਕਰਦੇ ਹਾਂ, ਜਿੰਨੀ ਵੀ ਸਾਡੀ ਹੁੰਦੀ ਹੈ, ਯਾਨੀ ਕਿ ਜਿਹੜੇ ਪੈਸੇ ਸਾਡੇ ਇਕੱਠੇ ਹੁੰਦੇ ਆ, ਉਹ ਪੈਸਿਆਂ ਦਾ ਸਾਰਾ ਹਿਸਾਬ ਕਿਤਾਬ ਅਸੀਂ ਗਰੁੱਪ ਦੇ ਵਿੱਚ ਨਾਲ ਨਾਲ ਹੀ ਅਪਡੇਟ ਕਰਦੇ ਰਹਿੰਦੇ ਹਾਂ। ਅੱਜ ਸਾਡੇ ਕੋਲ ਇੰਨੇ ਪੈਸੇ ਇਕੱਠੇ ਹੋ ਗਏ, ਇੰਨੇ ਦਾ ਘਰ ਦਾ ਸਮਾਨ ਲੈ ਲਿਆ, ਉਹਦੇ ਵਿੱਚੋਂ ਅਸੀਂ ਮਾਈਨਸ ਕਰ ਦੇਣਾ ਹੁੰਦਾ, ਬਾਕੀ ਫਿਰ ਅਸੀਂ ਗਰੁੱਪ ਦੇ ਵਿੱਚ ਅਪਡੇਟ ਕਰ ਦੇਣਾ ਹੁੰਦਾ ਕਿ ਇੰਨੀ ਪੇਮੈਂਟ ਸਾਡੇ ਕੋਲ ਜਿਹੜੀ ਪਈ ਆ। ਅਤੇ ਵੱਧ ਤੋਂ ਵੱਧ ਭੈਣ ਭਰਾ, NRI ਵੀਰਾਂ ਨੂੰ ਬੇਨਤੀ, ਵੱਧ ਤੋਂ ਵੱਧ ਵੀਰੋ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਉਸ ਤੋਂ ਅਗਾਂਹ ਵੀ ਤੁਸੀਂ ਆਪਣੇ ਕੋਈ ਭੈਣਾਂ ਭਰਾਵਾਂ ਨੂੰ, ਯਾਰ ਦੋਸਤਾਂ ਨੂੰ, ਫਰੈਂਡਾਂ ਨੂੰ ਨਾਲ ਜੋੜੋ ਜਿੰਨਾ ਵੀ ਹੋ ਸਕਦਾ। ਅਤੇ ਇੱਥੇ ਵੀ ਪੰਜਾਬ ਦੇ ਵਿੱਚ ਵੀ ਜਿਹੜੇ ਵੀਰ ਸਾਡੇ ਨਾਲ ਜੁੜੇ ਹੋਏ ਨੇ, ਇਲਾਕੇ ਦੇ ਜੁੜੇ ਨੇ ਜਾਂ ਦੂਰੋਂ ਦੂਰੋਂ ਜਿਹੜੇ ਹੈਗੇ ਸਾਡੇ ਨਾਲ ਜੁੜੇ ਹੋਏ, ਉਹ ਵੀ ਵੱਧ ਤੋਂ ਵੱਧ ਇਹ ਕੋਸ਼ਿਸ਼ ਕਰੋ ਕਿ ਜਿਹੜੇ ਦਾਨੀ ਸੱਜਣ ਨੇ ਉਹਨਾਂ ਨੂੰ ਹੋਰ ਆਪਾਂ ਨਾਲ ਜੋੜ ਸਕੀਏ, ਵੱਧ ਤੋਂ ਵੱਧ ਦਾਨੀ ਸੱਜਣਾਂ ਨੂੰ ਜਿਹੜਾ ਆਪਾਂ ਨਾਲ ਜੋੜ ਸਕੀਏ। ਅਤੇ ਤੁਸੀਂ ਆਪ ਵੀ ਉਪਰਾਲਾ ਕਰਿਆ ਕਰੋ। ਜਦੋਂ ਹੈਲਪ ਕਲੱਬ 1313 ਦੇ ਵਿੱਚ ਮੈਂ ਜਦੋਂ ਕੋਈ ਪੋਸਟ ਪਾਉਣਾ, ਲਿਖ ਕੇ ਪਾਉਣਾ ਹੁੰਦਾ ਕਿ ਬਈ ਇਹ ਹੁਣ ਪਰਿਵਾਰ ਨੂੰ ਆਪਾਂ ਅਤੇ ਮੈਂ ਲੈ ਵੀ ਆਪਾਂ ਮਦਦ ਕਰਨੀ ਆ, ਅਤੇ ਉਹਦੇ ਵਿੱਚ ਫਿਰ ਤੁਸੀਂ ਜਿੰਨਾ ਵੀ ਹੁੰਦਾ ਓਨਾ ਹੀ ਤਿਲ ਫੁੱਲ ਭੇਟਾ ਜ਼ਰੂਰ ਕਰਿਆ ਕਰੋ ਜਿੰਨਾ ਹੋ ਸਕਦਾ। ਤੋ ਦੂਸਰੀ ਗੱਲ, ਅੱਗੇ ਵਾਲੀ ਜਿਹੜੀ ਗੱਲ ਆ ਗਈ, ਮੈਂ ਕਹਿਣਾ ਚਾਹੁੰਦਾ ਕਿ ਆਪਾਂ ਇਸ ਸੰਸਥਾ ਨੂੰ ਤੋ ਵੱਡੇ ਲੈਵਲ ਦੇ ਉੱਤੇ ਤਾਂ ਵੱਡੇ ਰੂਪ ਦੇ ਵਿੱਚ ਸੋ ਵੇਖਣਾ ਚਾਹੁੰਦੇ ਆ। ਮੇਰੇ ਸਾਰੇ ਫਰੈਂਡ ਹੀ ਕਹਿੰਦੇ ਕਿ ਲਈ ਵੀ ਆਪਾਂ ਨੂੰ ਹੌਲੀ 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 ਕਰਕੇ, ਸਾਰੇ ਦੋਸਤ ਭੈਣ ਭਰਾ ਕਹਿੰਦੇ ਕਿ ਹੌਲੀ ਹੌਲੀ ਕਰਕੇ ਆਪਾਂ ਨੂੰ, ਯਾਨੀ ਕਿ ਜਿਵੇਂ ਵੱਧਦਾ ਜਾਂਦੇ, ਆਪਣੇ ਕੋਲ ਮੈਂਬਰ ਵੱਧਦੇ ਜਾਂਦੇ ਆ, ਉਸੇ ਤਰੀਕੇ ਨਾਲ ਆਪਣੇ ਕੋਲ ਡੋਨਰ ਅਤੇ ਦਾਨੀ ਸੱਜਣ ਵੀ ਵੱਧਦੇ ਜਾਣਗੇ। ਤੋ ਮਹਾਰਾਜ ਕਿਰਪਾ ਨਾਲ ਗੁਰੂ ਕੀ ਗੋਲਕ ਤੇ ਗਰੀਬ ਦਾ ਮੂੰਹ, ਔਰ ਜਿੰਨਾ ਵੀ ਹਿਸਾਬ ਕਿਤਾਬ ਸਾਡਾ ਹੈਲਪ ਕਲੱਬ 1313 ਦੇ ਗਰੁੱਪ ਦੇ ਵਿੱਚ ਉਹ ਸਾਰਾ ਅਪਡੇਟ ਹੁੰਦਾ ਰਹਿੰਦਾ। ਤੋ ਆਓ ਆਪਾਂ ਰਲ ਕੇ ਸਾਰੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਪਾਤਸ਼ਾਹੀ ਦੇ ਸਿਧਾਂਤਾਂ ਦੇ ਅਨੁਸਾਰ ਗੁਰੂ ਕੀ ਗੋਲਕ ਤੇ ਗਰੀਬ ਦਾ ਮੂੰਹ ਸੇਵਾ ਕਰੀਏ। ਤੇ ਆਓ ਵੱਧ ਤੋਂ ਵੱਧ ਆਪਣੀ ਜ਼ਿੰਮੇਵਾਰੀ, ਮੈਂ ਹੱਥ ਜੋੜ ਕੇ ਕਹਿੰਦਾ, ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਹੋ ਵੱਧ ਤੋਂ ਵੱਧ ਜਿਹੜੇ ਆਪਣੇ ਦਾਨੀ ਸੱਜਣ ਆ, ਉਹ ਆਪਣੇ ਨਾਲ ਜਿੰਨਾ ਵੀ ਵੱਧ ਤੋਂ ਵੱਧ ਜੁੜੋਗੇ, ਓਨਾ ਹੀ ਉਹ ਜਿਹੜਾ ਤੁਹਾਡਾ ਦਿੱਤਾ ਹੋਇਆ ਦਾਨ ਉਹ ਪਰਮਾਤਮਾ ਤੁਹਾਨੂੰ ਡਬਲ ਕਰਕੇ ਜਿਹੜਾ ਉਹ ਮੋੜੂਗਾ। ਤੇ ਵਾਹਿਗੁਰੂ ਕਿਰਪਾ ਕਰੇ, ਸਾਰੇ ਆਓ ਰਲ ਕੇ ਸੇਵਾ ਕਰੀਏ ਵਿਧਵਾ ਭੈਣਾਂ, ਵਿਧਵਾ ਮਾਵਾਂ ਤੇ ਉਹਨਾਂ ਬੱਚਿਆਂ ਦੀ ਜਿਨ੍ਹਾਂ ਨੂੰ ਕੋਈ ਘਰ ਵਿੱਚ ਕਮਾ ਕੇ ਦੇਣ ਵਾਲਾ ਨਹੀਂ, ਕਿਉਂਕਿ ਉਹਨਾਂ ਦੀਆਂ ਵੀ ਕੁਛ ਚਾਅ ਨੇ, ਉਹਨਾਂ ਦੀਆਂ ਵੀ ਕੁਛ ਰੀਝਾਂ ਨੇ। ਤੇ ਆਓ ਸਾਰੇ ਰਲ ਕੇ ਆਪਾਂ ਇਸ ਪਰਿਵਾਰਾਂ ਦੀ ਸੇਵਾ ਕਰੀਏ ਤੇ ਦਾਨੀ ਸੱਜਣ ਵੱਧ ਤੋਂ ਵੱਧ ਸਾਡੇ ਨਾਲ ਜੁੜੋ। ਇੰਨੀਆਂ ਬੇਨਤੀਆਂ ਸਵੀਕਾਰ ਕਰਨੀਆਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।